ਅਕਾਲ ਜੀ, ਤੁਸੀਂ ਜੁੜੇ ਹੋ Ludhiana Live ਦੇ ਨਾਲ ਤੇ ਮਾਮੀ ਥੱਪੜ ਮੌਜੂਦ ਹਾਂ ਲੁਧਿਆਣਾ ਦੇ ਕਿਤਾਬ ਬਾਜ਼ਾਰ। ਤਸਵੀਰਾਂ ਨੇ ਲੁਧਿਆਣਾ ਦੇ ਕਿਤਾਬ ਬਾਜ਼ਾਰ ਦੀਆਂ, ਜਿੱਥੇ ਦਮਕਲ ਵਿਭਾਗ ਦੀਆਂ ਗੱਡੀਆਂ ਨੇ ਜਿਹੜੀਆਂ ਖੜੀਆਂ ਨੇ। ਦੱਸ ਦਈਏ ਕਿ ਇੱਕ ਅਗਜਨੀ ਦੀ ਘਟਨਾ ਜਿਹੜੀ ਵਾਪਰੀ ਹੈ ਅ, ਲੁਧਿਆਣਾ ਦੇ ਕਿਤਾਬ ਬਾਜ਼ਾਰ। ਐਤਵਾਰ ਵਾਲਾ ਦਿਨ ਆ, ਅਮੂਮਨ ਕਿਤਾਬ ਬਾਜ਼ਾਰ ਆ ਜਿਹੜਾ ਬੰਦ ਹੁੰਦਾ ਹੈ। ਪਰ ਜਿਸ ਦੁਕਾਨ ਤੇ ਅੱਗ ਲੱਗੀ ਹੈ, ਦੱਸ ਦਈਏ ਕਿ ਬਲਦੇਵ ਇਲੈਕਟ੍ਰੋਨਿਕਸ, ਬਿਲਕੁਲ ਜੀ, ਬਲਦੇਵ ਇਲੈਕਟ੍ਰੋਨਿਕਸ ਨਾਮ ਤੋਂ ਇਹ ਦੁਕਾਨ ਸੀ। ਬਿਜਲੀ ਦੇ ਉਪਕਰਨ ਜਿਹੜੇ ਦੁਕਾਨਦਾਰ ਵੇਚਦਾ ਸੀ ਤੇ ਤਿੰਨ ਤੋਂ ਚਾਰ ਮੰਜ਼ਲਾ ਜਿਹੜੀ ਹੈ ਬਿਲਡਿੰਗ ਸੀਗੀ, ਜਿਸ ਦੇ ਵਿੱਚ ਅ, ਦੇਰ ਸ਼ਾਮ ਅੱਗ ਲੱਗਣ ਦੀ ਘਟਨਾ ਜਿਹੜੀ ਸਾਹਮਣੇ ਆਈ ਹੈ। ਅ, ਦੱਸ ਦਈਏ ਕਿ ਮਾਲਕ ਦੇ ਮੁਤਾਬਕ ਅ, ਸਾਢੇ ਕੁ ਪੰਜ ਵਜੇ ਮਾਲਕ ਦੁਕਾਨ ਬੰਦ ਕਰਕੇ ਜਦੋਂ ਘਰ ਜਾਂਦਾ ਹੈ ਤਾਂ ਅ, ਅ, ਪੌਣੇ ਘੰਟੇ ਬਾਅਦ ਉਸ ਨੂੰ ਅ, ਨੇੜੇ ਕਿਸੇ ਦੁਕਾਨਦਾਰ ਦਾ ਫੋਨ ਆਉਂਦਾ ਹੈ। ਦੁਕਾਨਦਾਰ ਦਾ ਕਹਿਣਾ ਸੀ ਕਿ ਤੁਹਾਡੀ ਦੁਕਾਨ ਦੇ ਬਾਹਰ ਅੱਗ ਲੱਗੀ ਹੈ, ਜਿਸ ਤੋਂ ਬਾਅਦ ਉਹ ਕੁਝ ਸਮੇਂ ਦੇ ਵਿੱਚ ਮੌਕੇ ਤੇ ਪਹੁੰਚਦਾ ਤੇ ਦਮਕਲ ਵਿਭਾਗ ਨੂੰ ਸੂਚਿਤ ਕੀਤਾ ਜਾਂਦਾ। ਵੀਹ ਮਿੰਟਾਂ ਬਾਅਦ ਦਮਕਲ ਵਿਭਾਗ ਜਦੋਂ ਮੌਕੇ ਤੇ ਪਹੁੰਚਦਾ ਤੇ ਅੱਗ ਤੇ ਅ, ਅ, ਕਾਬੂ ਪਾਇਆ ਜਾਣ ਦੀ ਕੋਸ਼ਿਸ਼ਾਂ ਉਹ ਕੀਤੀਆਂ ਜਾ ਰਹੀਆਂ। ਪਰ ਅ, ਦੱਸ ਦਈਏ ਕਿ ਦੋ ਘੰਟੇ ਤੋਂ ਵੱਧ ਦਾ, ਅ, ਜਿਹੜਾ ਸਮਾਂ ਵਾ ਉਹ ਹੋ ਗਿਆ ਹੈ ਤੇ ਛੇ ਦੇ ਕਰੀਬ ਗੱਡੀਆਂ ਨੇ ਜਿਹੜੀਆਂ ਲੱਗ ਚੁੱਕੀਆਂ। ਅ, ਚਾਰ ਗੱਡੀਆਂ ਤਾਂ ਮੌਕੇ ਤੇ ਖੜੀਆਂ ਨੇ ਤੇ ਅ, ਤਿੰਨ ਤੋਂ ਚਾਰ ਗੱਡੀਆਂ ਹੋਰ ਜਿਹੜੀਆਂ ਲੱਗ ਚੁੱਕੀਆਂ। ਅ, ਅ, ਹਜੇ ਵੀ ਅ, ਕਿਹਾ ਜਾ ਰਿਹਾ ਗਰਾਊਂਡ ਜਿਹੜਾ ਫਲੋਰ ਹੈ ਉਸ ਦੇ ਉੱਤੇ ਅੱਗ ਜਿਹੜੀ ਹੈ ਹਜੇ ਜਾਰੀ ਹੈ। ਅ, ਉੱਥੇ ਹੀ ਅ, ਦਮਕਲ ਵਿਭਾਗ ਦੇ ਮੁਤਾਬਕ ਚਾਰ ਗੱਡੀਆਂ ਮੌਕੇ ਤੇ ਪਹੁੰਚੀਆਂ ਨੇ ਤੇ ਇਹ ਵੀ ਦੱਸ ਦਈਏ ਕਿ ਲੁਧਿਆਣਾ ਦੇ ਹੋਰ ਵੀ ਕਈ ਅ, ਇਲਾ- ਇਲਾਕੇ ਨੇ ਜਿੱਥੇ ਅ, ਅੱਗ ਲੱਗਣ ਦੀ ਘਟਨਾ ਜਿਹੜੀ ਸਾਹਮਣੇ ਆ ਰਹੀ ਹੈ। ਸੋ ਕਿਤਾਬ ਬਾਜ਼ਾਰ ਦੇ ਵਿੱਚ ਦੇਰ ਸ਼ਾਮ ਹਜੇ ਅ, ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ। ਦੇਖਣਾ ਇਹ ਹੋਵੇਗਾ ਹੁਣ ਕਿੰਨੇ ਸਮੇਂ ਦੇ ਵਿੱਚ ਅ, ਅੱਗ ਤੇ ਕਾਬੂ ਪਾਇਆ ਜਾ ਸਕਦਾ ਵਾ। ਅ, ਇਹ ਤਸਵੀਰ ਸੀ ਅ, ਲੁਧਿਆਣਾ ਦੇ ਕਿਤਾਬ ਬਾਜ਼ਾਰ ਦੀ। ਅ, ਦੇਰ ਸ਼ਾਮ ਅਗਜਨੀ ਦੀ ਘਟਨਾ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ। ਇਹ ਵੀ ਦੱਸ ਦਈਏ ਕਿ ਇਹਤਿਆਤਨ ਦੇ ਤੌਰ ਤੇ ਜਿਹੜੀਆਂ ਨੇੜਲੀਆਂ ਦੁਕਾਨਾਂ ਸੀਗੀਆਂ ਅ, ਉਹ ਵੀ ਖਾਲੀ ਕਰਵਾ ਲਿੱਤੀਆਂ ਗਈਆਂ ਨੇ। ਹੁਣ ਅ, ਦੇਖਣਾ ਇਹ ਹੋਵੇਗਾ ਕਿੰਨੇ ਸਮੇਂ ਦੇ ਵਿੱਚ ਅੱਗ ਤੇ ਕਾਬੂ ਪਾਇਆ ਜਾਂਦਾ।
ਹਾਂਜੀ।
ਸਰ, ਜਿਹੜੀ ਅੱਗ ਲੱਗੀ ਹੈ ਕਿਤਾਬ ਬਾਜ਼ਾਰ, ਇਹ ਕਿੰਨਾ ਕੁ ਨੁਕਸਾਨ ਹੋਇਆ ਤੇ ਕਿਸ ਚੀਜ਼ ਦੀ ਦੁਕਾਨ ਸੀ?
ਸਾਰੇ ਬਿਜਲੀ ਮਾਰਕੀਟ ਦੇ ਵਿੱਚ ਬਲਦੇਵ ਇਲੈਕਟ੍ਰੀਸ਼ੀਅਨ ਵਾਲੇ ਆ, ਉਹਨਾਂ ਦੀ ਦੁਕਾਨ 'ਚ ਅੱਗ ਲੱਗੀ ਆ।
ਜੀ।
ਗਰਾਊਂਡ ਫਲੋਰ ਤੇ ਜਿਹੜੀ ਅੱਗ ਤੇ ਕਾਬੂ ਪਾ ਲਿਆ ਦਿੱਤਾ ਗਿਆ ਤੇ ਉੱਪਰਲੇ ਫਲੋਰ ਤੇ ਅੱਗ ਗਈ ਹੋਈ ਆ, ਉੱਤੇ ਚੱਲ ਰਹੀ ਆ ਕੰਮ ਜੀ।
ਕਿੰਨੇ ਮੰਜ਼ਲੀ ਬਿਲਡਿੰਗ ਸੀ ਇਹ?
ਇਹ ਹੈਗੀ ਆ ਜੀ ਗਰਾਊਂਡ ਪਲੱਸ ਟੂ ਜਾਂ ਥ੍ਰੀ ਮੰਜ਼ਿਲ ਆ ਜੀ।
ਬਿਜਲੀ ਦਾ ਹੀ ਕੰਮ ਹੈ ਇਹਨਾਂ ਦਾ?
ਕਿੰਨੀਆਂ ਗੱਡੀਆਂ
ਬਿਜਲੀ ਦੇ ਸਮਾਨ ਹੀ ਵੇਚਦੇ ਆ, ਜਿੱਦਾਂ ਇਲੈਕਟ੍ਰੋਨਿਕ ਸਮਾਨ ਆ ਉਹ ਵੇਚਦੇ।
ਤੇ ਕਿੰਨੇ ਕੁ ਵਜੇ ਅੱਗ ਲੱਗੀ ਸੀ ਪਤਾ ਲੱਗਾ?
ਸਾਰੇ ਸੱਤ ਵੱਜ ਕੇ ਤਿੰਨ ਮਿੰਟ ਤੇ ਇਤਲਾਹ ਆਈ ਆ ਸ਼ਾਮ ਦੇ।
ਕਿੰਨੀਆਂ ਗੱਡੀਆਂ ਆ ਚੁੱਕੀਆਂ ਜੀ ਇੱਥੇ?
ਗੱਡੀਆਂ ਹੁਣ ਮੌਕੇ ਤੇ ਪੰਜ ਤੋਂ ਛੇ ਗੱਡੀਆਂ ਪਹੁੰਚ ਗਈਆਂ ਜੀ।
ਛੇ ਗੱਡੀਆਂ ਤੇ ਅੱਗ ਦੇ
ਅੱਗ ਦੇ ਉੱਤੇ ਕਿੰਨਾ ਕਾਬੂ ਪਾ ਚੁੱਕਾ ਹੈ?
ਅੱਗ ਤੇ ਨੀਚੇ ਗਰਾਊਂਡ ਫਲੋਰ ਤਾਂ ਕਲੀਅਰ ਹੋ ਗਿਆ ਜੀ, ਬਸ ਉੱਪਰਲੇ ਫਲੋਰ ਦੀ ਹੁਣ ਤਿਆਰੀ ਕਰ ਰਹੇ, ਉੱਪਰ ਜਾ ਰਹੇ ਜੀ।
ਠੀਕ ਹੈ।
ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਮਾਲਕ ਹੀ ਦੱਸ ਸਕਦੇ ਜੀ।
ਠੀਕ ਉਹ ਕਿਤਾਬ ਬਾਜ਼ਾਰ ਕਹਿੰਦੇ ਇੱਕ ਅੱਗ ਦੁਕਾਨ ਨੂੰ ਅੱਗ ਲੱਗੀ ਹੈ, ਅਹ ਕਿੰਨੇ ਕੁ ਨੁਕਸਾਨ ਜਿਹੜਾ ਹੋਇਆ ਤੇ ਕਿਸ ਤਰੀਕੇ ਨਾਲ ਅੱਗ ਲੱਗੀ?
ਆ ਮੈਂ ਸਾਬਣ ਬਾਜ਼ਾਰ ਹੀ ਸੀਗਾ, ਮੈਨੂੰ ਹੁਣ ਟੈਲੀਫੋਨ ਆਇਆ ਵੀ ਕਿਤਾਬ ਯਾਰ ਅੱਗ ਲੱਗ ਗਈ, ਮੈਂ ਸਿੱਧਾ ਇੱਥੇ ਆ ਗਿਆ ਤੇ ਅੱਗ ਹੋਰ ਵੀ ਇੱਕ ਦੋ ਜਗ੍ਹਾ ਲੱਗੀ ਹੈ, ਕਹਿੰਦਾ ਗੱਡੀਆਂ ਉੱਧਰ ਵੀ ਬਹੁਤ ਗਈਆਂ। ਹੁਣ ਸਾਰੇ ਪਾਸੇ ਟ- ਹੁਣ ਹੈਬੋਵਾਲ ਵੀ ਕਰਤਾ ਫਾਇਰ ਬ੍ਰਿਗੇਡ, ਹੋਰ ਵੀ ਕਈ ਪਾਸੇ ਮਿਲਰਗੰਜ ਵੀ ਕਹਿ ਤਾ। ਗੱਡੀਆਂ ਇੱਥੇ ਤਿੰਨ ਲੱਗੀਆਂ, ਬਾਕੀ ਹੋਰ ਤਿੰਨ ਗੱਡੀਆਂ ਆ ਰਹੀਆਂ।
ਸਰ, ਕਿਤਾਬ ਬਾਜ਼ਾਰ ਜਿਹੜੀ ਅੱਗ ਲੱਗੀ ਹੈ, ਕਿਸ ਚੀਜ਼ ਦੀ ਦੁਕਾਨ ਸੀਗੀ ਇਹ ਪਤਾ ਲੱਗਾ ਕੁਛ?
ਇਹ ਮੇਰੇ ਖਿਆਲ ਇਲੈਕਟ੍ਰੀਸ਼ਨ ਤੇ ਉਹਦੀ ਅਹ, ਦੁਕਾਨ ਬਿਜਲੀ ਦੀ ਦੁਕਾਨ ਆ ਤੇ ਕਾਫੀ ਭਿਅੰਕਰ ਅੱਗ ਲੱਗੀ ਹੋਈ ਹੈ ਕਾਫੀ ਇਹ, ਕਿਉਂਕਿ ਇਹਦਾ ਕਿਹੜਾ ਮਟੀਰੀਅਲ ਆ ਨਾ, ਉਹ ਅੱਗ ਵਾਲਾ ਹੀ ਆ।
ਜੀ। ਜੀ। ਤੇ ਮਾਲਕ ਨਾਲ ਗੱਲ ਕੀਤੀ ਹੈ, ਦੱਸਿਆ ਉਹਨੇ ਕਿੰਨੇ ਕੁ ਦਾ ਨੁਕਸਾਨ ਹੈ ਜਿਹੜਾ ਹੋਇਆ?
ਜਿਵੇਂ ਤਾਰ ਮਾਲਕ ਤਾਂ ਜੀ ਬਹੁਤ ਕਲਪੇ ਪਏ ਆ ਵਾਲੇ ਕਿੱਥੋਂ ਵਾਲੇ ਤਾਂ ਬਾਅਦ 'ਚ ਪਤਾ ਲੱਗੂਗਾ ਕਿ ਕਿੰਨਾ ਨੁਕਸਾਨ ਹੋਇਆ। ਕਾਫੀ ਵੱਡੀ ਦੁਕਾਨ ਆ ਤੇ ਕਾਫੀ ਜ਼ਿਆਦਾ ਅੱਗ ਲੱਗੀ ਹੋਈ ਹੈ ਤੇ ਸ- ਸਾਰਾ ਮੈਂ ਹੁਣ ਸਾਰੇ ਪਾਸੇ ਕਿਹਾ ਵੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੋਰ ਆ ਰਹੀਆਂ ਤਾਂ ਕਿ ਕੰਮ ਜਲਦੀ ਤੋਂ ਜਲਦੀ ਕਾਬੂ ਕੀਤਾ ਜਾਵੇ।
ਠੀਕ ਹੈ ਜੀ। ਠੀਕ ਹੈ ਸਰ। Ludhiana ਤੋਂ Ludhiana Live ਦੇ ਲਈ ਅਮਿਤ ਥਾਪਰ ਦੀ ਰਿਪੋਰਟ।